ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ ਦੇ ਵਿੱਚ ਕਿਸਾਨ ਵੀਰੋ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨੀ ਇੱਕ ਨੁਕਤੇ ਦੇ ਉੱਤੇ, ਕਿਉਂਕਿ ਜਦੋਂ ਝੋਨੇ ਦੀ ਲਵਾਈ ਹੋ ਗਈ ਉਦੋਂ ਪੰਦਰਾਂ ਵੀਹਾਂ ਦਿਨਾਂ ਬਾਅਦ ਇਹ ਸਮੱਸਿਆ, ਇਹ ਸਵਾਲ ਕਿਸਾਨ ਵੀਰਾਂ ਦੇ ਆਉਣ ਲੱਗ ਪੈਂਦੇ, ਝੋਨੇ 'ਚ ਸਮੱਸਿਆ ਆਉਣ ਲੱਗ ਪੈਂਦੀ ਆ, ਉਹ 'ਤੇ ਖਰਚਾ ਵੀ ਆਪਣਾ ਵਾਧੂ ਹੋ ਜਾਂਦਾ, ਖੇਚਲ ਹੋ ਜਾਂਦੀ ਆ, ਝੋਨਾ ਚੰਗੀ ਤਰ੍ਹਾਂ ਚੱਲਦਾ ਨਹੀਂ ਹੈ। ਫਿਰ ਦੋ ਤੋਂ ਤਿੰਨ ਹਫ਼ਤੇ ਜਿਹੜਾ ਹੈਗਾ ਝੋਨਾ ਲੈ ਜਾਂਦਾ ਫੋਟ ਸ਼ੁਰੂ ਕਰਦਾ ਕਰਦਾ। ਇੱਕ ਥੋੜ੍ਹੀ ਜਿਹੀ ਆਪਣੀ ਕਹਿ ਲਈਏ ਲਾਪਰਵਾਹੀ ਜਾਂ ਆਪਾਂ ਕਹਿ ਲਈਏ ਕਿ ਆਪਾਂ ਧਿਆਨ ਨਾ ਰੱਖੀਏ ਤਾਂ ਇਹਦੇ ਵਿੱਚ ਆਪਣਾ ਜਿਹੜਾ ਪੈਸਿਆਂ ਦਾ ਵੀ ਨੁਕਸਾਨ ਹੁੰਦਾ, ਫੋਟ ਘੱਟ ਹੁੰਦੀ ਆ ਅਤੇ ਅਲਟੀਮੇਟਲੀ ਉਹਦਾ ਝਾੜ 'ਤੇ ਵੀ ਕਿਤੇ ਨਾ ਕਿਤੇ ਜਾ ਕੇ ਅਸਰ ਪੈਂਦਾ। ਇਸ ਕਰਕੇ ਮੈਂ ਵੀਡੀਓ ਪਹਿਲਾਂ ਸਾਂਝੀ ਕਰ ਰਿਹਾ ਤੁਹਾਡੇ ਨਾਲ, ਆਪਦੇ ਮਿੱਤਰ ਪਿਆਰਿਆਂ ਨਾਲ ਸਾਂਝੀ ਕਰ ਦਿਆ ਜੇ ਕਿ ਝੋਨਾ ਲਾਉਣ ਸਮੇਂ ਕੱਦੂ ਕਰਨਾ ਜਦੋਂ ਆਪਾਂ, ਉਦੋਂ ਇਹਨਾਂ ਗੱਲਾਂ ਦਾ ਖਾਸ ਖਿਆਲ ਰੱਖਣਾ, ਝੋਨੇ ਦੀ ਲਵਾਈ ਬਾਰੇ ਖਾਸ ਖਿਆਲ ਰੱਖਣਾ। ਜੇ ਕੋਈ ਨਵੇਂ ਕਿਸਾਨ ਵੀਰ ਜੁੜੇ, ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਦੱਬ ਲਓ, ਫੇਸਬੁੱਕ ਪੇਜ 'ਤੇ ਦੇਖ ਰਹੇ ਤਾਂ ਪੇਜ ਫੋਲੋ ਕਰ ਸਕਦੇ ਤਾਂ ਕਿ ਹਰ ਇੱਕ ਨਵੀਂ ਅਪਡੇਟ ਤੁਹਾਨੂੰ ਮਿਲਦੀ ਰਹੇ। ਸੋ ਮੈਂ ਗੱਲ ਕਰ ਰਿਹਾ ਕਿਸਾਨ ਵੀਰੋ, ਜਦੋਂ ਆਪਾਂ ਝੋਨੇ ਦੀ ਲਵਾਈ ਕਰਦੇ ਹਾਂ ਤਾਂ ਤੀਜੇ ਚੌਥੇ ਦਿਨ ਝੋਨਾ ਜਿਹੜਾ ਹੈਗਾ ਤਿੰਨ ਦਿਨ ਦਾ, ਚਾਰ ਦਿਨ ਦਾ ਜਾਂ ਪੰਜ ਦਿਨ ਦਾ, ਜਿਹੜਾ ਪਨੀਰੀ ਦੀ ਉਮਰ ਦੇ ਹਿਸਾਬ ਨਾਲ, ਪਨੀਰੀ ਦੀ ਸਾਂਭ ਸੰਭਾਲ ਦੇ ਹਿਸਾਬ ਨਾਲ ਜਿਹੜਾ ਟਰਾਂਸਪਲਾਂਟਿੰਗ ਸ਼ੌਕ ਹੁੰਦਾ। ਕਈ ਵਾਰ ਉੱਪਰੋਂ ਤਾਪਮਾਨ ਜ਼ਿਆਦਾ ਹੋਵੇ, ਮੀਂਹ ਨਹੀਂ ਪੈਂਦਾ ਤਾਂ ਥੋੜ੍ਹਾ ਜਿਹਾ ਪੰਜ ਛੇ ਦਿਨ, ਸੱਤ ਦਿਨ ਲੈ ਜਾਂਦਾ ਝੋਨਾ ਜਿਹੜਾ ਤੁਰਦਾ ਤੁਰਦਾ। ਪਰ ਕਈ ਜਗ੍ਹਾ ਦੇ ਉੱਤੇ ਆਪਣਾ ਝੋਨਾ ਦੋ ਹਫ਼ਤੇ, ਤਿੰਨ ਹਫ਼ਤੇ ਲੈ ਜਾਂਦਾ। ਕਿਸਾਨ ਵੀਰਾਂ ਦੇ ਸਵਾਲ ਆਉਣ ਲੱਗ ਪੈਂਦੇ, ਸਾਡਾ ਜੀ ਝੋਨਾ ਜਿਹੜਾ ਹੈਗਾ ਥੱਲੜੇ ਪਾਸੇ ਵਾਲੀ ਜਿਹੜੀ ਐਂਡ ਵਾਲੀ ਜੜ੍ਹ ਉਹ ਕਾਲੀ ਹੋ ਗਈ, ਥੱਲੇ ਨੂੰ ਜੜ੍ਹਾਂ ਵਧਾਉਣ ਲੱਗ ਪਿਆ, ਉੱਪਰੋਂ ਜੜ੍ਹਾਂ ਕੱਢਣ ਲੱਗ ਪਿਆ, ਫੋਟ ਕਰ ਨਹੀਂ ਰਿਹਾ। ਅਸੀਂ ਸਮਾਨ ਵੀ ਸਾਰਾ ਪਾ ਤਾ, ਅਸੀਂ ਬਾਰਾਂ ਤਰੇੜ ਵੀ ਪਾ ਤਾ, ਅਸੀਂ ਕਲੋਰੋ ਵੀ ਪਾ ਤੀ, ਅਸੀਂ ਨਿਮਾਟੋਡ ਵਾਲੀਆਂ ਦਵਾਈਆਂ ਵੀ ਪਾ ਤੀਆਂ, ਸਾਡਾ ਖਰਚਾ ਵੀ ਹੋ ਗਿਆ, ਪਰ ਜਿਹੜੀ ਫਸਲ ਆ ਉਹ ਚੱਲ ਨਹੀਂ ਰਹੀ। ਹਾਲਾਂਕਿ ਜਦੋਂ ਆਪਾਂ ਫਿਰ ਹਵਾ ਪਾਣੀ ਘਟਾ ਦਿੰਦੇ ਹਾਂ ਦੂਜੇ ਹਫ਼ਤੇ, ਤੀਜੇ ਹਫ਼ਤੇ, ਉਦੋਂ ਤੱਕ ਉਹ ਜਿਹੜਾ ਹੈਗਾ ਆਪਦਾ ਐਡਜਸਟ ਕਰ ਚੁੱਕਿਆ ਹੁੰਦਾ ਫਸਲ ਆ ਜਿਹੜੀ, ਉਹਨੇ ਆਪਦੇ ਹਿਸਾਬ ਨਾਲ ਜਿਹੜੀ ਮੋਡੀਫਿਕੇਸ਼ਨ ਕਰਨੀ ਹੁੰਦੀ, ਉੱਪਰੋਂ ਜੜ੍ਹਾਂ ਕੱਢਣੀਆਂ ਹੁੰਦੀਆਂ ਅਤੇ ਫਸਲ ਆ ਜਿਹੜੀ ਉਹ ਹੌਲੀ ਹੌਲੀ ਚੱਲ ਪੈਂਦੀ ਹੈ। ਪਰ ਇਹਦਾ ਅਲਟੀਮੇਟਲੀ ਜਾ ਕੇ ਕਿਉਂ ਦੋ, ਤੁਸੀਂ ਦੇਖੋ ਵੀ ਦੋ ਹਫ਼ਤੇ ਦਾ ਸਮਾਂ ਬਹੁਤ ਹੁੰਦਾ ਕਿ ਫਸਲ ਨੇ ਸਾਵੇਂ ਉਸੇ ਉਹਦੇ ਵਿੱਚ ਫੋਟ ਲੈਣੀ ਅਤੇ ਦੂਜੇ ਪਾਸੇ ਜੇ ਰੁਕੀ ਰਹਿੰਦੀ ਗਰੋਥ ਤਾਂ ਉਹ ਉਹਦਾ ਸਮਾਂ ਜਿਹੜਾ ਫਾਲਤੂ ਲੰਘ ਜਾਂਦਾ। ਤਾਂ ਇਹਦੇ ਵਿੱਚ ਖਿਆਲ ਇਹ ਰੱਖਣਾ ਕਿ ਜਦੋਂ ਤੁਸੀਂ ਕੱਦੂ ਕਰਨਾ, ਕੋਸ਼ਿਸ਼ ਕਰੋ ਪਾਣੀ ਆਪਾਂ ਘੱਟ ਤੋਂ ਘੱਟ ਰੱਖੀਏ, ਪਤਲਾ ਪਤਲਾ ਜਿਹੜੀ ਪਰਤ ਪਾਣੀ ਦੀ ਚਾਹੀਦੀ ਹੈ, ਵੱਧ ਤੋਂ ਵੱਧ ਦੋ ਢਾਈ ਸੈਂਟੀਮੀਟਰ, ਇੱਕ ਇੰਚ ਪਾਣੀ ਹੋਣਾ ਚਾਹੀਦਾ। ਪਾਣੀ ਤੁਸੀਂ ਭਰ ਲਓ ਕਿਆਰੇ ਦੇ ਵਿੱਚ, ਪਰ ਜਦੋਂ ਕੱਦੂ ਹੋ ਗਿਆ ਉਹਦੇ ਨਾਲ ਨਾਲ ਵੀ ਆਪਾਂ ਕਈ ਵਾਰ ਪਾਣੀ ਭਰੀ ਜਾਂਦੇ ਹਾਂ, ਤਿੰਨ ਤਿੰਨ ਇੰਚੀ, ਚਾਰ ਚਾਰ ਇੰਚੀ ਪਾਣੀ ਖੜ੍ਹਾ ਕੇ ਫਿਰ ਵਿੱਚ ਝੋਨਾ ਲਵਾਉਂਦੇ ਹਾਂ। ਉਹਦੇ ਵਿੱਚ ਲੇਬਰ ਤੋਂ ਵੀ ਕਈ ਵਾਰ ਡੂੰਘਾ ਲੱਗ ਜਾਂਦਾ ਅਤੇ ਜਦੋਂ ਪਾਣੀ ਉੱਪਰ ਹੁੰਦਾ ਨਾ ਤਾਂ ਅਲਟੀਮੇਟਲੀ ਉਹਨੇ ਪਾਣੀ ਦੇ ਵਿੱਚ ਉਹਨਾਂ ਨੂੰ ਆਈਡੀਆ ਨਹੀਂ ਰਹਿੰਦਾ ਕਿ ਕਿੱਥੇ ਆਪਾਂ ਜਿਹੜਾ ਹੈਗਾ ਬੂਟਾ ਕਿੰਨੀ ਕੁ ਡੂੰਘਾਈ 'ਤੇ ਲਾਉਣਾ। ਹਾਲਾਂਕਿ ਇੱਕ ਇੰਚ ਵੱਧ ਤੋਂ ਵੱਧ ਡੂੰਘਾਈ ਜਿਹੜੀ ਹੈਗੀ ਆ ਬੂਟੇ ਦੀ ਚਾਹੀਦੀ ਹੈ ਜ਼ਮੀਨ ਦੇ ਵਿੱਚ ਜਦੋਂ ਆਪਾਂ ਲਾਉਣੀ ਹੈ ਪਨੀਰੀ, ਉਦੋਂ ਘੱਟ ਹੋਵੇ, ਵੱਧ ਨਾ ਹੋਵੇ। ਜੇ ਵੱਧ ਹੋ ਗਈ ਡੂੰਘਾਈ, ਦੋ ਦੋ ਇੰਚੀ, ਤਿੰਨ ਤਿੰਨ ਇੰਚੀ ਗਡੋਇਆ ਗਿਆ ਵਿੱਚ ਝੋਨਾ, ਬੂਟਾ, ਤਾਂ ਫਿਰ ਉਹਨੂੰ ਜਿਹੜਾ ਗਰੋਥ ਕਰਨ 'ਚ ਸਮੱਸਿਆ ਆਉਣੀ ਹੈ। ਜੜ੍ਹ ਦੇ ਵਿੱਚ ਆਕਸੀਜਨ ਦੀ ਜਿਹੜੀ ਹੈਗੀ ਆ ਉਹਨੂੰ ਅਵੇਲੇਬਿਲਟੀ ਨਹੀਂ ਪ੍ਰੋਪਰ ਹੁੰਦੀ, ਜੜ੍ਹ ਡੂੰਘੀ ਚਲੀ ਜਾਂਦੀ ਹੈ ਅਤੇ ਉਹ ਫਿਰ ਜੜ੍ਹ ਦੀ ਜਦੋਂ ਜੇ ਜੜ੍ਹ ਥੋ ਥੱਲੇ ਲਾਊਗਾ ਤਾਂ ਫੇਰ ਹੀ ਉੱਪਰੋਂ ਫੋਟ ਕਰੂਗਾ ਨਾ, ਥੱਲੋਂ ਤੱਤ ਵਗੈਰਾ ਅਪਟੇਕ ਕਰੂਗਾ। ਤਾਂ ਜੇ ਆਪਾਂ ਇੱਕ ਇੰਚ 'ਤੇ ਲੱਗਦਾ ਜਾਂ ਉਦੋਂ ਘੱਟ ਲੱਗਦਾ, ਪਾਣੀ ਪਤਲਾ, ਉਹਦੇ ਆਕਸੀਜਨ ਦੀ ਮੂਵਮੈਂਟ ਹੋ ਗਈ, ਨਾਲ ਦੀ ਨਾਲ ਜੜ੍ਹ ਲੱਗ ਗਈ, ਗਰੋਥ ਕਰਨ ਲੱਗ ਪਈ, ਅਪਟੇਕ ਕੀਤੀ, ਪਾਣੀ ਤੱਤ ਵਿੱਚੋਂ ਚੱਕਣ ਲੱਗ ਪਈ ਅਤੇ ਨਾਲ ਹੀ ਫੋਟ ਲੈਣ ਲੱਗ ਪੈਂਦੀ ਹੈ ਅਤੇ ਉਹਦੇ ਵਿੱਚ ਆਪਣਾ ਖਰਚਾ ਹੋ ਜਾਂਦਾ ਜ਼ਿਆਦਾ। ਤੁਸੀਂ ਜੇ ਤੁਹਾਡਾ ਆਪਾਂ ਨੂੰ ਲੱਗਦਾ ਕਿ ਵਾਹਣ ਜਿਹੜਾ ਹੈਗਾ ਜ਼ਿਆਦਾ ਨਰਮ ਰਹਿੰਦਾ ਤਾਂ ਉਹਦੇ ਵਿੱਚ ਸਿੰਪਲ ਸੁਹਾਗਾ ਮਾਰ ਦਿਆ ਕਰੋ। ਜੇ ਥੋੜ੍ਹੀ ਜਿਹੀ ਜ਼ਿਆਦਾ ਚੀਕਣੀ ਮਿੱਟੀ ਆ ਤਾਂ ਉਹਦੇ ਵਿੱਚ ਤੁਸੀਂ ਕੱਦੂ ਚੰਗੀ ਤਰ੍ਹਾਂ ਮਾਰ ਕੇ ਕਰ ਸਕਦੇ ਆ। ਕੋਸ਼ਿਸ਼ ਕਰੋ ਥੋੜ੍ਹਾ ਜਿਹਾ ਨਾ ਕੱਦੂ ਮਤਲਬ ਦਰਮਿਆਨੇ ਦਰਮਿਆਨਾ ਸਖਤ ਹੋਵੇ, ਕਹਿਣ ਦਾ ਮਤਲਬ ਕਿ ਬਹੁਤਾ ਨਰਮ ਜੇ ਰਹਿੰਦੀ ਹੈ ਜ਼ਮੀਨ ਤਾਂ ਉਹਦੇ ਵਿੱਚ ਵੀ ਵੱਧ ਲੱਗਦਾ, ਡੂੰਘਾਈ 'ਤੇ ਲੱਗਦਾ ਝੋਨਾ, ਅਤੇ ਪਾਣੀ ਜੇ ਜ਼ਿਆਦਾ ਭਰਿਆ ਤਾਂ ਇਹ ਜਿਹੜਾ ਵੱਡਾ ਕਾਰਨ ਹੈ। ਪਾਣੀ ਪਹਿਲਾਂ ਬਹੁਤ ਘੱਟ ਚਾਹੀਦਾ ਜਦੋਂ ਆਪਾਂ ਕੱਦੂ ਕਰਨਾ, ਗਾਰਾ ਹੀ ਚਾਹੀਦਾ ਖੇਤ 'ਚ, ਅਤੇ ਫਿਰ ਤੀਜੇ ਚੌਥੇ ਦਿਨ ਪਾਣੀ ਆਪਾਂ ਵਧਾਉਣ ਲੱਗਣਾ, ਨਾਲ ਦੀ ਨਾਲ ਤੁਹਾਡੀ ਪਨੀਰੀ ਚੱਲ ਪਊਗੀ ਅਤੇ ਨਾਲ ਦੀ ਨਾਲ ਹੀ ਫੋਟ ਕਰਨ ਲੱਗ ਪਊਗੀ। ਆਪਾਂ ਨੂੰ ਕਿਸੇ ਕਿਸਮ ਦਾ ਵਾਧੂ ਕੋਈ ਸਮਾਨ ਪਾਉਣ ਦੀ ਲੋੜ ਨਹੀਂ ਰਹਿਣੀ। ਇਹ ਗੱਲ ਜਿਹੜੀ ਹੈਗੀ ਆ ਧਿਆਨ 'ਚ ਕਰ ਲਓ। ਇੱਕ ਜਿਹੜੀ ਹੈਗੀ ਜੇ ਵੱਡੀ ਪਨੀਰੀ ਹੋਊਗੀ ਉਹ ਵੀ ਫੋਟ ਕਰਨ ਲੱਗੀ ਟਾਈਮ ਲੈਂਦੀ ਹੈ, ਇਸ ਕਰਕੇ ਪਨੀਰੀ ਆਪਾਂ ਘੱਟ ਸਮੇਂ ਵਾਲੀਆਂ ਕਿਸਮਾਂ 'ਚ ਪੱਚੀ ਦਿਨ ਦੀ, ਝੋਨਾ ਚਾਹੇ ਬਾਸਮਤੀ ਅਤੇ ਦਰਮਿਆਨੀਆਂ ਸਮੇਂ ਵਾਲੀਆਂ ਕਿਸਮਾਂ 'ਚ ਤੀਹ ਦਿਨ ਦੀ, ਬੱਤੀ ਦਿਨ ਦੀ, ਵੱਧ ਤੋਂ ਵੱਧ ਪੈਂਤੀ ਦਿਨ ਦੀ ਪਨੀਰੀ ਜਿਹੜੀ ਲਾ ਦਿਓ। ਜੇ ਕੋਈ ਹੋਰ ਸਵਾਲ ਹੋਵੇ, ਸੁਝਾਅ ਹੋਵੇ, ਜ਼ਰੂਰ ਦੱਸਣਾ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਕਿਸਾਨ ਵੀਰਾਂ ਤੱਕ ਤਾਂ ਕਿ ਫਾਇਦਾ ਹੋ ਸਕੇ। ਬਹੁਤ ਬਹੁਤ ਧੰਨਵਾਦ।